ਨੌਜਵਾਨਾਂ ਨੂੰ ਨਸ਼ਿਆਂ ਦੇ ਖਿਲਾਫ ਜਾਗਰੂਕ ਕਰਨ ਦੇ ਲਿਹਾਜ਼ ਨਾਲ ਬਠਿੰਡਾ ਪੁਲਿਸ ਦੇ ਵੱਲੋਂ ਹਾਕੀ ਟੂਰਨਾਮੈਂਟ ਕਰਵਾਇਆ ਗਿਆ, ਜਿਸ ਦਾ ਉਦਘਾਟਨ ਐਸਪੀਐਸ ਪਰਮਾਰ ਦੇ ਵੱਲੋਂ ਕੀਤਾ ਗਿਆ। ਮੀਡੀਆ ਨਾਲ ਗੱਲਬਾਤ ਕਰਦਿਆਂ ਏਡੀਜੀਪੀ ਐਸਪੀਐਸ ਪਰਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਉਦੇਸ਼ ਨਾਲ ਸਾਡੀ ਪੁਲਿਸ ਦੇ ਵੱਲੋਂ ਜੋ ਪਹਿਲਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ ਸੀ, ਉੱਥੇ ਹੀ ਅੱਜ ਹਾਕੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਤਾਂ ਜੋ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜਿਆ ਜਾਵੇ। ਉਹਨਾਂ ਕਿਹਾ ਕਿ ਨਸ਼ਿਆਂ ਖਿਲਾਫ ਪੰਜਾਬ ਪੁਲਿਸ ਅੱਗੇ ਵੀ ਅਜਿਹੇ ਉਪਰਾਲੇ ਕਰਦੀ ਰਹੇਗੀ।
ਹਾਂਜੀ ਸਰ।
ਹਾਂ ਸਰ, ਕੀ ਕਹਿਣਾ ਚਾਹੋਗੇ ਪੰਜਾਬ ਪੁਲਿਸ ਦੀ ਤਰਫੋਂ?
ਇਹ ਪੰਜਾਬ ਗਵਰਨਮੈਂਟ ਦੀ ਇੱਕ ਪਹਿਲ ਹੈ, ਪੰਜਾਬ ਪੁਲਿਸ ਦੀ ਇੱਕ ਪਹਿਲ ਹੈ, ਤਾਂ ਕਿ ਜਿਹੜੇ ਬੱਚੇ ਆ ਇਹਨਾਂ ਨੂੰ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ ਲਾਇਆ ਜਾਵੇ। ਤੁਸੀਂ ਦੇਖ ਰਹੇ ਹੋ, ਪੋਲੀਟੀਕਲ ਸਾਡੇ ਕੋਲ ਐਮਐਲਏ ਸਾਹਿਬ ਵੀ ਆਏ ਹੋਏ ਨੇ, ਡੀਸੀ ਸਾਹਿਬ ਵੀ ਨੇ, ਐਸਐਸਪੀ ਸਾਹਿਬ ਵੀ ਨੇ, ਚੇਅਰਮੈਨ ਸਾਹਿਬ ਵੀ ਨੇ, ਸਾਰੇ ਰਲ ਕੇ ਉਪਰਾਲਾ ਕਰ ਰਹੇ ਆ ਤਾਂ ਕਿ ਪੰਜਾਬ ਨੂੰ ਡਰੱਗ ਮੁਕਤ ਕੀਤਾ ਜਾ ਸਕੇ। ਔਰ ਸਾਰੀਆਂ ਆਰਗੇਨਾਈਜੇਸ਼ਨ ਜਿੰਨੇ ਵੀ ਸਾਡੇ ਅਹ, ਹੈਗੇ ਆ ਅਹ, ਆ ਵੱਖ-ਵੱਖ ਪਹਿਲੂਆਂ ਤੋਂ ਜਿਹੜੇ ਆਏ ਹੋਏ ਨੇ ਪਤਵੰਤੇ ਸੱਜਣੋ, ਸਾਰੇ ਕੰਟਰੀਬਿਊਟ ਕਰ ਰਹੇ ਨੇ ਇਹਦੇ ਵਿੱਚ। ਤੇ ਪੰਜਾਬ ਪੁਲਿਸ ਇਸੇ ਤਰ੍ਹਾਂ ਅੱਗੇ ਫਿਊਚਰ ਦੇ ਵਿੱਚ ਵੀ ਇਹੋ ਜਿਹਾ ਕੰਮ ਕਰਦੀ ਰਹੇਗੀ। ਸਾਡੇ ਪੀਸੀਏ ਦੇ ਚੇਅਰਮੈਨ ਸਾਹਿਬ ਇੱਥੇ ਨੇ, ਇਹਨਾਂ ਨਾਲ ਰਲ ਕੇ ਇੱਕ ਸੀਰੀਜ਼ ਸ਼ੁਰੂ ਕਰਾਂਗੇ ਇੱਥੇ ਕ੍ਰਿਕਟ ਦੀ, ਤਾਂ ਕਿ ਲੋਕਾਂ ਦੀ, ਬੱਚਿਆਂ ਦੀ ਜਿਹੜੀ ਐਨਰਜੀ ਹੈ ਇਹਨੂੰ ਪ੍ਰੋਪਰਲੀ ਯੂਟਿਲਾਈਜ਼ ਕੀਤਾ ਜਾ ਸਕੇ।
ਇਹ ਸਰ ਕਿੰਨੇ ਟੀਮਾਂ ਦੇ ਕਿੰਨੇ ਨੇ ਖੇਡਣੀਆਂ ਜੀ ਇਹ?
ਇਹ ਦੋ ਦਿਨ ਖੇਡਣਗੀਆਂ ਜੀ। ਅੱਜ ਚਾਰ ਟੀਮਾਂ, ਅੱਜ ਚਾਰ ਮੈਚ ਹੋ ਚੁੱਕੇ ਨੇ, ਕੱਲ ਨੂੰ ਫਾਈਨਲ ਮੈਚ ਕਰਾਂਗੇ। ਮਿਨਿਸਟਰ ਸਾਹਿਬ ਕੱਲ ਨੂੰ ਪ੍ਰੈਜ਼ਾਈਡ ਓਵਰ ਕਰਨਗੇ। Mister Khudian is also invited over here, he will come tomorrow evening. ਇੱਕੀ ਇੱਕੀ ਹਜ਼ਾਰ ਰੁਪਇਆ ਵਿਨਿੰਗ ਟੀਮ ਨੂੰ ਦਿੱਤਾ ਜਾਏਗਾ, ਜਿਹੜੇ ਸੈਕੰਡ ਆਉਣਗੇ ਉਹਨਾਂ ਨੂੰ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਜਾਏਗਾ। ਉਹ ਇਹੋ ਹੀ ਆ ਕਿ ਦੇਖੋ, ਇੱਕ ਤਾਂ ਤੁਸੀਂ ਆਪਣੀ ਇਕਨੋਮੀ ਖਰਾਬ ਕਰਦੇ ਹੋ, ਸਾਰਾ ਤੁਹਾਡਾ ਫਾਈਨੈਂਸ਼ੀਅਲ ਜਿੰਨੀ ਵੀ ਸਟਰੈਂਥ ਹੈ ਖਤਮ ਹੋ ਜਾਂਦੀ ਹੈ, ਫਿਜ਼ੀਕਲੀ ਖਤਮ ਹੋ ਜਾਂਦੀ ਹੈ, ਅਲਟੀਮੇਟਲੀ ਡੈਥ ਤੋਂ ਬਿਨਾਂ ਕੁਝ ਨਹੀਂ ਹੈ। ਆਓ ਰਲ ਕੇ ਆਪਣੇ ਪਰਿਵਾਰ ਦਾ ਸੰਭਾਲ ਕਰੀਏ, ਸੁਸਾਇਟੀ ਦੀ ਸੰਭਾਲ ਕਰੀਏ ਤੇ ਆਪਣੇ ਪੇਰੈਂਟਸ ਦੀ ਸੰਭਾਲ ਕਰੀਏ। ਇਹਨਾਂ ਡਰੱਗਸ ਤੋਂ ਪਿੱਛਾ ਛੁਡਾ ਕੇ ਚੰਗੇ ਪਾਸੇ ਆਪਣੀ ਐਨਰਜੀ ਲਗਾਈਏ।
ਉੱਥੇ ਹੀ ਪੀਸੀਏ ਦੇ ਚੇਅਰਮੈਨ ਅਮਰਜੀਤ ਸਿੰਘ ਮਹਿਤਾ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਅਤੇ ਪੰਜਾਬ ਪੁਲਿਸ ਦੇ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਉਹਨਾਂ ਨੇ ਦੱਸਿਆ ਕਿ ਕ੍ਰਿਕਟ ਲੀਗ ਵੀ ਜਲਦ ਹੀ ਕਰਵਾਈ ਜਾਵੇਗੀ। ਉਹਨਾਂ ਦੱਸਿਆ ਕਿ ਇਹ ਉਹਨਾਂ ਨੇ ਦੱਸਿਆ ਕਿ ਹਾਕੀ ਟੂਰਨਾਮੈਂਟ ਦੇ ਮੈਚ ਅਗਲੇ ਦੋ ਦਿਨ ਹੋਰ ਚੱਲਣਗੇ ਅਤੇ ਆਉਣ ਵਾਲੇ ਕੱਲ ਨੂੰ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਪਹੁੰਚਣਗੇ। jagbani ਟੀਵੀ ਲਈ ਵੀਕੇ ਬਹਿਲ ਦੀ ਰਿਪੋਰਟ।